ਵਾਹਿਗੁਰੂ। ਗੁਰਬਾਣੀ ਸਾਰੇ ਦੁੱਖਾਂ ਦਾ ਦਾਰੂ ਹੈ। ਸੋ ਜੇ ਅਸੀਂ ਜੰਗਲ ਚ ਰਹਾਂਗੇ, ਕੁਛ ਵੀ ਨਹੀਂ ਸਿੱਖਣਾ। ਸੋ ਜੰਗਲੀ ਜਾਨਵਰਾਂ ਵਰਗੇ ਹੋ ਜਾਵਾਂਗੇ। ਮਾਂ ਦੇ ਉਦਰ ਚੋਂ ਕੋਈ ਨਹੀਂ ਸਿੱਖ ਕੇ ਆਉਂਦਾ। ਠੀਕ ਹੈ, ਗੁਰੂ ਪਹਿਲਾ ਮਾਤਾ ਹੈ। ਜਦੋਂ ਖੇਤਾਂ 'ਚ ਸੀ, ਹਉ ਆਇਆ ਦੂਰੋਂ ਚੱਲ ਕੇ, ਤੱਕੀ ਤਉ ਸਰਨਾਇ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰੇ ਸਭੋ ਦੁੱਖ ਗਵਾਏ ਜੀਉ। ਹਾਂ, ਦੂਰੋਂ ਆਇਆ ਸੀ। ਕਿੱਥੋਂ ਆਇਆ? ਖੇਤਾਂ 'ਚੋਂ। ਖੇਤਾਂ 'ਚੋਂ ਭੋਜਨ ਛਕਿਆ। ਸੋ ਇਹ ਅੱਗੇ ਅੰਦਰ ਜੂਸਰ ਹੈ, ਸਵਾਦ ਨਾ ਇਹਦਾ ਖੋਪਰੀ ਦਾ ਹੈ ਉੱਪਰ। ਕਿਸੇ ਦੇ ਘਰ ਗਏ ਹੈਂ, ਕਿੰਨੇ ਪਿਆਰ ਨਾਲ ਬੋਲਦੇ, ਕਿੰਨਾ ਘਰ ਦਾ ਸਿਸਟਮ ਠੀਕ ਹੈ। ਹੈਂ, ਇਹ ਏਸੀ ਵੀ ਨਹੀਂ ਘਰ ਹੈਗਾ, ਗੱਡੀ ਕਾਰ ਵੀ ਨਹੀਂ, ਕਿੰਨੇ ਖੁਸ਼-ਖੁਸ਼ ਨੇ। ਚੰਗੇ ਗੁਰੂ ਦੇ ਦਰਸ਼ਨ ਹੋਣਗੇ, ਚੰਗੇ ਪੂਰੇ ਗੁਰੂ ਦੇ ਪੂਰੇ ਚੇਲੇ ਹੈ। ਘਰ ਏਸੀ ਵੀ ਨਹੀਂ, ਸੋ ਗੱਡੀਆਂ ਵੀ ਨਹੀਂ ਹੈਗੀਆਂ, ਖੁਸ਼-ਖੁਸ਼ ਨੇ। ਘਰ ਦਾ ਮਾਹੌਲ ਬਹੁਤ ਵਧੀਆ ਹੈ। ਇਹ ਸਰੀਰ ਨੂੰ ਘਰ ਬਣਾਉਣਾ ਸੀ, ਗੁਰੂ ਘਰ ਬਣਾਉਣਾ ਸੀ। ਜੇ ਚਿੰਤਾ, ਫਿਕਰ, ਕ੍ਰੋਧ, ਗੁੱਸਾ, ਕਾਮ ਜੇ ਸਾਡੇ ਅੱਖਾਂ ਚਿਹਰਿਆਂ 'ਚੋਂ ਦਿਸਦਾ ਹੈ, ਜੇ ਗੁਰੂ ਅੰਦਰ ਬੈਠਾ ਹੈ, ਉਹ ਵੀ ਦਿਸਣਾ ਚਾਹੀਦਾ ਹੈ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਇਹ ਰੇਲ ਗੱਡੀ ਦਾ ਜਿਵੇਂ ਇੰਜਣ ਹੁੰਦਾ ਹੈ ਨਾ, ਸੋ ਬਹੁਤ ਭਾਰ ਖਿੱਚ ਸਕਦਾ ਹੈ, ਪਰ ਸਿਸਟਮ ਨਾਲ, ਕਾਨੂੰਨ ਨਾਲ, ਕੁਦਰਤ ਦੇ ਸਿਸਟਮ ਨਾਲ। ਜੇ ਉਹਨੂੰ ਆਖੇ ਸੜਕ ਤੇ ਚੱਲ, ਨਹੀਂ। ਜੇ ਮੈਂ ਇੱਥੋਂ ਸਿੱਧੇ ਹੀ ਗੜ੍ਹੀ ਸਾਹਿਬ ਤੋਂ ਮਲਕਪੁਰ ਨੂੰ ਜਾਣਾ ਹੈ, ਕਈਆਂ ਨੇ ਡਾਂਗਾਂ ਕੱਢ ਲੈਣੀਆਂ, ਕਹਿੰਦਾ ਸਹੇ ਦਾ ਨਹੀਂ, ਪਏ ਦਾ ਹੈ ਸਾਨੂੰ, ਇੱਧਰ ਕਿੱਧਰ ਆ ਰਿਹਾ ਬੂਥਾ ਚੱਕ ਕੇ। ਸੋ ਰਸਤੇ ਬਣੇ ਹਨ ਕੱਚੇ ਪੱਕੇ। ਸੋ ਫ੍ਰੀ 'ਚ ਕੁਛ ਨਹੀਂ ਮਿਲਣਾ।
ਸੋ ਫ੍ਰੀ ਛਕਦਾ ਛਕਦਾ ਫ੍ਰੀ ਹੋ ਜਾਏਗਾ। ਮਸ਼ੱਕਤ ਘੱਲਣੀ ਪਏਗੀ, ਮਿਹਨਤ ਕਰਨੀ ਪਏਗੀ, ਖੂਨ ਪਸੀਨਾ ਵਹਾਣਾ ਪਏਗਾ, ਤਾਂ ਤੈਨੂੰ ਨੀਂਦ ਵੀ ਠੀਕ ਆਏਗੀ। 99.9999 ਸਾਰਾ ਇਹਦਾ ਉੱਪਰ ਦਾ ਇਹਦਾ ਖੇਲ ਹੈ। ਇਹ ਸਰੀਰ ਦਾ ਡਰਾਈਵਰ ਹੈ, ਅਖਰੋਟ ਵਰਗਾ ਹੈ। ਸੋ ਇਹਦੇ ਨਾਲ ਕਨੈਕਸ਼ਨ ਜੁੜਿਆ ਹੈ, ਇਹ ਕੈਲਕੂਲੇਸ਼ਨ ਕਰਦਾ ਹੈ। ਅੱਗੇ ਨਿੱਕਾ ਜਿਹਾ ਪੁਰਜਾ ਬਦਾਮ ਜਿੱਡਾ, ਇਹਦੇ ਨਾਲ ਵੀ ਸਾਰੀਆਂ ਨਾੜਾਂ ਜੁੜੀਆਂ ਹਨ, ਜਿਵੇਂ ਦਾੜ੍ਹੀ ਦੇ ਵਾਲ ਹਨ। ਇਹਦਾ ਫੈਸਲਾ ਚੱਲਦਾ ਹੈ, ਆਖਰੀ ਸੁਪਰੀਮ ਫੈਸਲਾ। ਸੋ ਠਾਕਰ ਹੋਰ ਕਿਤੇ ਕੀ ਲੱਭਣਾ ਹੈ? ਆਹ ਹੈ ਠਾਕਰ। ਸੋ ਪਹਿਲੋਂ ਅਸੀਂ ਹਜ਼ਾਰਾਂ ਸਾਲ ਪਹਿਲੋਂ ਸਰਦੀ ਗਰਮੀ ਤੋਂ ਬਚਣ ਲਈ ਰੁੱਖਾਂ ਦਾ ਆਸਰਾ ਲਿਆ। ਪਹਿਲਾ ਵਿਗਿਆਨੀ ਹੋਏਗਾ, ਖੋਜੀ ਹੋਏਗਾ, ਜਿਹਨੇ ਝੋਪੜੀ ਬਣਾਈ ਆਪਣੇ ਸਰਦੀ ਗਰਮੀ ਤੋਂ ਬਚਣ ਲਈ। ਜੜੀਆਂ ਬੂਟੀਆਂ ਖਾਂਦੇ ਸੀ, ਫਲ ਫਰੂਟ, ਕੱਚਾ ਮਾਸ ਖਾਂਦੇ ਸੀ। ਸੋ ਇਹ ਬਾਂਸ ਜਿਹੜਾ ਉੱਚਾ ਸੀ, ਬਾਂਸ ਨਾਲ ਬਾਂਸ ਰਗੜਿਆ, ਜੰਗਲ 'ਚ ਅੱਗ ਲੱਗ ਗਈ, ਵਿੱਚੇ ਜਾਨਵਰ ਸੜ ਗਏ। ਅਸੀਂ ਮਾਸ ਖਾਧਾ, ਸਾਨੂੰ ਚੰਗਾ ਲੱਗਾ, ਸਵਾਦ ਲੱਗਾ। ਇਹਦਾ ਸਵਾਦ ਹੈ ਉੱਪਰ ਖੋਪਰੀ ਦਾ। ਬੁਰਾ ਵੀ ਇਹਦਾ ਹੀ ਹੈ। ਕਿਸੇ ਦਾ ਨਾਂ ਲੈਂਦੇ ਹਨ, ਅੰਦਰ ਨੂੰ ਸਾਰਾ ਸਰਕਲ, ਕੱਲੇ ਕੱਲੇ ਬਿਲੀਅਨ ਟ੍ਰਿਲੀਅਨ ਜੋ ਸਰਕਲ ਹੈ, ਸਾਰਾ ਮੈਸੇਜ ਆ ਜਾਂਦਾ ਹੈ। ਚੰਗੀ ਖਬਰ ਆਉਂਦੀ ਹੈ ਨਾ, ਸਰੀਰ ਨੱਚ ਉੱਠਦਾ ਹੈ। ਬੁਰੀ ਖਬਰ ਮਨ ਤੇ ਮਾੜਾ ਅਸਰ ਪਾਉਂਦੀ ਹੈ। ਸੋ ਇਹ ਜੋ ਬੀਜ ਹੈ ਨਾ, ਇਹਦੇ ਉੱਪਰ ਹਜ਼ਾਰਾਂ ਕਵਰ ਹਨ, ਵਿੱਚ ਮਾੜੀ ਜਿਹੀ ਤਾਕਤ ਹੈ, ਮਾੜੀ ਜਿਹੀ ਹਵਾ। ਭੁੱਜਿਆ ਹੋਇਆ ਵੀ ਨਹੀਂ ਉੱਗਣਾ। ਸੋ ਦੋ ਫੜ ਬੀਜ ਹੋ ਸਕਦਾ ਉੱਗ ਜੇ, ਦਲੀਆ ਹੋਇਆ ਬੀਜ ਉੱਗ ਜੇ, ਪਰ ਆਟਾ ਬਣਿਆ ਨਹੀਂ, ਆਟਾ ਬਣਿਆ ਬੀਜ ਨਹੀਂ ਉੱਗਣਾ। ਸੋ ਬੀਜ ਕੀ ਹੈ? ਸਾਡਾ ਸੁਭਾਅ ਹੈ, ਸੰਸਕਾਰ ਹਨ। ਸੰਸਕਾਰ ਬਦਲ ਸਕਦੇ ਹਾਂ, ਕਰਮ ਬਦਲ ਸਕਦੇ ਹਾਂ।
ਸੋ ਬੁਰਾ ਭਲਾ ਸਾਰਾ ਮਨ ਤੇ ਅਸਰ ਪੈਂਦਾ ਹੈ। ਚੰਗੀ ਸੰਗਤ ਕਰਦਾ ਸੀ, ਨਾਮ ਜਪਦਾ ਸੀ, ਦਾਨ ਕਰਦਾ ਸੀ, ਕੁਸੰਗਤ ਹੋ ਗਈ, ਬਦਲ ਗਿਆ ਹੈਂ। ਇਹ ਮਣੀਆ ਹੈ, 99.9999 ਸਾਰਾ ਇਹਦਾ ਖੇਲ ਹੈ। ਵੈਰ ਵਿਰੋਧ ਮਿਟੇ ਤੈ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਨਤੇ। ਸੋ ਧਿਆਨ ਨਾਲ ਜੇ ਅਸੀਂ ਜਦੋਂ ਚੋਰ ਸੀ, ਠੱਗ ਸੀ, ਉਦੋਂ ਸਾਰੀ ਸਾਵਧਾਨੀ ਵਰਤਦੇ ਹਾਂ, ਇਕਾਗਰ ਮਨ ਰੱਖਦੇ ਹਾਂ, ਫੜੇ ਨਾ ਜਾਈਏ, ਦੋਸ਼ ਨਾ ਹੋ ਜੇ, ਮੂੰਹ ਕਾਲਾ ਨਾ ਹੋ ਜੇ। ਚਲ ਕੀਰਤਨ ਸੁਣਦਿਆਂ, ਕਥਾ ਸੁਣਦਿਆਂ, ਸਰਵਣ ਕਰਦਿਆਂ, ਪਾਠ ਕਰਦਿਆਂ, ਨਹੀਂ, ਉਦੋਂ ਮਨ ਹਾਜ਼ਰ ਨਹੀਂ, ਸੰਸਕਾਰ ਨਹੀਂ ਬਣੇਗਾ। ਠੀਕ ਹੈ, ਕੋਈ ਮਾੜਾ ਕਰਮ ਹੋ ਗਿਆ, ਪਰ ਮਨ ਪਛਤਾਵਾ ਕਰ ਰਿਹਾ ਹੈ, ਨਹੀਂ, ਉਹ ਸੰਸਕਾਰ ਨਹੀਂ ਬਣੇਗਾ। ਸੰਸਕਾਰ ਬਦਲ ਸਕਦੇ ਹਨ, ਸੁਭਾਅ ਹੈ, ਕਰਮ ਵੀ ਬਦਲ ਸਕਦੇ ਹਨ। ਸੋ ਇਹ ਜੇ ਆਪਣੇ ਬੱਚੇ ਪੁੱਤਰ ਲੱਗਦੇ ਹਨ, ਪਿਆਰੇ ਲੱਗਦੇ ਹਨ, ਵਿਆਜ ਤੋਂ ਪਿਆਰੇ ਲੱਗਦੇ ਹਨ, ਦੂਸਰਿਆਂ ਦੇ ਵੀ ਬੱਚਿਆਂ ਦਾ ਖਿਆਲ ਰੱਖਣਾ ਪਏਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਸਾਨੂੰ ਸਿੱਖਿਆ ਦਿੱਤੀ ਹੈ। ਸੋ ਜਦੋਂ ਦੂਸਰੇ ਦਾ ਭਲਾ ਕਰਾਂਗੇ, ਆਪਣਾ ਵੀ ਭਲਾ ਹੋ ਜਾਏਗਾ, ਇਹਦੇ 'ਚ ਖੁਸ਼ੀ ਮਿਲੇਗੀ, ਸਕੂਨ ਮਿਲੇਗਾ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਇਹ ਨਾ ਹੋਏ, ਕਹਿੰਦੇ ਦੀਵੇ ਥੱਲੇ ਹਨੇਰਾ ਹੁੰਦਾ ਹੈ, ਠੀਕ ਹੈ, ਦੀਵਾ ਦੂਸਰਿਆਂ ਨੂੰ ਪ੍ਰਕਾਸ਼ ਤੇ ਕਰ ਸਕਦਾ ਹੈ, ਜਗਿਆ ਹੋਇਆ ਦੀਵਾ ਜਗਾ ਸਕਦਾ ਹੈ, ਮਿਲਿਆ ਹੋਇਆ ਮਿਲਾ ਸਕਦਾ ਹੈ। ਜ਼ਿੰਦਗੀ ਰੁਆਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਤੂੰ ਦੁੱਖਾਂ ਦਾ ਇਲਾਜ ਕਰੇਗਾ, ਫਿਰ ਸੁੱਖ ਆਪਣੇ ਆਪ ਆਉਣਗੇ। ਬੁਰਾ ਭਲਾ, ਸੋ ਸੰਸਾਰ ਤੈਨੂੰ ਭਲਾ ਭਲਾ ਕਹੇ, ਚੰਗਾ ਚੰਗਾ ਕਹੇ, ਨਹੀਂ, ਪਰਮੇਸ਼ਰ ਵੱਲੋਂ ਜ਼ੀਰੋ ਹੋ ਗਿਆ। ਜੇ ਸੰਸਾਰ ਤੈਨੂੰ ਬੁਰਾ ਬੁਰਾ ਕਰਦੀ ਹੈ, ਪਰਮੇਸ਼ਰ ਦੇ ਤੂੰ ਨੇੜੇ ਹੈ, ਕੋਈ ਗੱਲ ਨਹੀਂ। ਸਮਾਜ ਜੋ ਕਹਿੰਦਾ ਕਹੇ, ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਆਪਣੀ ਡੋਰ ਆਪਣੇ ਆਪ ਰੱਖਣੀ ਪਏਗੀ। ਇਹ ਉੱਪਰ ਡਰਾਈਵਰ ਹੈ, ਅੱਗੇ ਨਿੱਕਾ ਜਿਹਾ ਪੁਰਜ਼ਾ, ਇਹਦਾ ਫੈਸਲਾ ਚੱਲਦਾ ਹੈ। ਸੋ ਇਹ ਜ਼ਿੰਦਗੀ ਸਮੱਸਿਆ ਹੈ, ਜਨਮ ਲੈਣਾ ਇੱਥੇ, ਸ਼ਾਂਤੀ ਚਾਹੁੰਦਾ ਹੈ ਨਾ, ਸ਼ਮਸ਼ਾਨ ਘਾਟ ਟੁਰ ਜਾ, ਜਿਉਂਦੇ ਮਰਨਾ ਪਏਗਾ। ਮੁਰਦੇ ਨੂੰ ਕੀ ਹੈ, ਜੋ ਮਰਜ਼ੀ ਚੰਦਨ ਲਾਓ, ਸੋ ਘਿਓ ਮੂੰਹ 'ਚ ਪਾਓ, ਚੰਦਨ ਦੀ ਲੱਕੜ ਨਾਲ ਸੰਸਕਾਰ ਕਰਾਓ, ਦਫਾਓ, ਕੁਛ ਕਰੋ। ਮੁਰਦਾ ਬਣਨਾ ਪਏਗਾ, ਪਰ ਆਪਣੀ ਜ਼ਮੀਰ, ਇਨਸਾਨੀਅਤ ਇਹ ਜਗਾਣੀ ਪਏਗੀ। ਜਗਿਆ ਹੋਇਆ ਦੀਵਾ ਜਗਾ ਦੇਗਾ। ਸਾਵਧਾਨੀ ਚੋਰ ਪੂਰੀ ਰੱਖਦਾ ਹੈ, ਇਕਾਗਰਤਾ, ਪਰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਹੀ ਪ੍ਰਗਟ ਹੋਏਗੀ। ਪੁਰਾਣੀ ਪਰੰਪਰਾ ਠੀਕ ਸੀ, ਪੁਰਾਣਾ ਸਭ ਕੁਝ ਠੀਕ ਸੀ। ਆ ਗਿਆਨ ਦੀ ਆਂਧੀ ਆਈ, ਬਿਨ ਪਾਣੀ ਤੋਂ ਹੀ ਡੁੱਬਣ ਲੱਗ ਪਏ। ਸੋ ਗਰੀਬੀ ਸੀ, ਪਿਆਰ ਸੀ। ਸੋ ਹੁਣ ਧਨ ਆ ਗਿਆ, ਵੰਡਣ ਦਾ ਰੌਲਾ ਪੈ ਗਿਆ, ਕਲੇਸ਼ ਆ ਗਿਆ, ਦੁੱਖ ਆ ਗਏ, ਡਾਂਗਾਂ ਕੱਢ ਲਈਆਂ। ਤੂੰ ਜ਼ਿਆਦਾ ਸਿਆਣਾ, ਮੈਨੂੰ ਪਤਾ ਜ਼ਿਆਦਾ। ਸੋ ਇਹ ਗਰੀਬੀ ਸੀ, ਪਿਆਰ ਸੀ। ਅੱਜ ਪੈਸਾ ਆ ਗਿਆ, ਪੈਸੇ ਦਾ ਹੀ ਖੇਲ ਹੈ, ਸਭ ਕੁਝ ਉੱਡ ਗਿਆ। ਸੋ ਅਨਪੜ੍ਹ ਸੀ, ਚੰਗੇ ਸੀ, ਠੀਕ ਹੈ, ਆਨੰਦ ਲੈਣਾ ਹੈ ਜੋ ਪਰਮੇਸ਼ਰ ਨੇ ਦਿੱਤਾ ਹੈ। ਜੇ ਬੰਗਲੇ, ਕੋਠੀਆਂ, ਗਾੜੀਆਂ, ਜਾਇਦਾਦਾਂ ਦਿੱਤੀਆਂ ਹਨ, ਆਨੰਦ ਲੈਣਾ ਹੈ। ਜੇ ਤੂੰ 1000 ਰੁਪਇਆ ਕਮਾਉਂਦਾ ਹੈ, 100 ਰੁਪਇਆ ਰੋਜ਼ ਖਾ ਲੈਣਾ ਹੈ। ਪਛਤਾਵਾ ਨਾ ਰਹੇ, ਮੈਂ ਖੱਟਿਆ ਵੱਟਿਆ ਕੀ, ਕਮਾਉਂਦਾ ਮਰ ਗਿਆ। ਸੋ ਜੇ ਤੂੰ ਅਮਰ ਹੋਣਾ ਹੈ, ਸੋ ਲੰਮੀ ਦਿਵ ਦ੍ਰਿਸ਼ਟੀ ਰੱਖਣੀ ਪਏਗੀ। ਇਹ ਤਰਲੋਚਨ ਤੀਜੀ ਅੱਖ ਖੋਲ੍ਹਣੀ ਪਏਗੀ। ਇਹ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਇਹ ਦੋ ਅੱਖਾਂ ਨਹੀਂ ਵੇਖ ਸਕਦੀਆਂ। ਜੇ ਤੇ ਤੂੰ ਜ਼ਿੰਦਗੀ 'ਚ ਖੁਸ਼ ਹੈ, ਠੀਕ ਹੈ ਭਈਆ, ਮੈਂ ਆਪਣੇ ਆਪ ਨੂੰ ਕਹਿ ਰਿਹਾ ਹਾਂ। ਜੇ ਤੂੰ ਸਿੱਧੇ ਇੱਧਰੋਂ ਜਾਏਗਾ ਨਾ ਮਲਕਪੁਰ ਨੂੰ, ਨਹੀਂ, ਇਹ ਲੋਕਾਂ ਦੇ ਮਾਲਕਾਂ ਦੇ ਖੇਤ ਹਨ, ਜਿਵੇਂ ਖੋਤਾ ਹੈ ਨਾ, ਵੇਖੇ ਵੀ ਇਹ ਬਹੁਤ ਹਰਾ ਭਰਿਆ ਖੇਤ ਹੈ, ਨਹੀਂ, ਡੰਡੇ ਪੈਣਗੇ। ਇਹ ਮਾਲਕ ਹੋਰ ਹੈ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਇਹ ਸਾਨੂੰ ਦਾਨ 'ਚ ਮਿਲਿਆ ਸੀ ਸਰੀਰ, ਅੱਖਾਂ, ਨੱਕ, ਕੰਨ, ਸਭ ਕੁਝ ਤੇਰੇ ਪਿਓ ਬਣਾਇਆ। ਇਹ ਦਿਲ, ਸਭ ਕੁਝ ਪਰਮੇਸ਼ਰ ਹੈ। ਦਿਲਾਂ ਵਿੱਚ ਪਰਮੇਸ਼ਰ ਵਸਦਾ ਹੈ, ਕਿਸੇ ਦਾ ਦਿਲ ਨਹੀਂ ਦੁਖਾਣਾ। ਵੈਰ ਵਿਰੋਧ ਮਿਟੈ ਤੈ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ। ਮਨਮੁਖ ਦੇ ਵੀ ਅੱਖਾਂ ਹੁੰਦੀਆਂ ਹਨ, ਨੱਕ ਹੁੰਦਾ ਹੈ, ਸਾਰਾ ਸਮਾਨ ਉੱਦਾਂ ਹੀ ਸਰੀਰ ਹੁੰਦਾ ਹੈ, ਪਰ ਉਹ ਮਨ ਦੀਆਂ ਕਰਦਾ ਹੈ। ਸੋ ਮਨ ਕੀ ਹੈ? ਇਹ ਨੈਗੇਟਿਵ ਵੱਲ ਜਾਂਦਾ ਹੈ, ਦੂਸਰੇ ਨੂੰ ਕੀ ਫਾਇਦਾ? ਚੜ੍ਹਦੀ ਕਲਾ ਵਿੱਚ ਰਹਿਣਾ ਪਏਗਾ। ਸੋ ਦੂਸਰੇ ਦਾ ਭਲਾ ਮਨਾਣਾ ਪਏਗਾ ਹੱਥੋਂ ਦੇ ਕੇ। ਸੋ ਇੱਕ ਹੱਥ ਦਾਨ ਦਿੱਤਾ, ਦੂਜੇ ਹੱਥ ਦਾਨ ਦੂਜੇ ਹੱਥ ਨੂੰ ਪਤਾ ਨਾ ਹੋਏ।
ਸੋ ਤੇਰਾ ਲੇਖੇ 'ਚ ਨਹੀਂ ਹੋਣਾ, ਮੈਂ ਇੰਨਾ ਦਾਨੀ ਹਾਂ, ਮੈਂ ਇੰਨਾ ਪਾਠੀ ਹਾਂ, ਇੰਨਾ ਪਾਠ ਕਰਦਾ ਹਾਂ। ਜੇ ਤੇਰਾ ਮਨ ਹਾਜ਼ਰ ਨਹੀਂ, ਮਨ ਕੀ ਹੈ? ਫਲ ਹੈ। ਸੋ ਕਹਿੰਦੇ ਮਨ ਇਕਾਗਰ ਕਰਕੇ ਗੁਰੂ ਘਰ ਆਓ, ਮਨ ਸਾਫ਼ ਕਰਕੇ ਨਹੀਂ। ਗੁਰੂ ਘਰ ਆਉਣਾ ਹੈ ਜੋ ਮਨ ਸਾਫ਼ ਹੋਏ, ਸ਼ੁੱਧ ਹੋਏ। ਸੋ ਮਨ ਤੇ ਇੱਕ ਫਲ ਹੈ, ਬੀਜ ਬੀਜਣਾ ਪਏਗਾ। ਬੀਜ ਸੜ ਸਕਦਾ ਹੈ, ਗਲ ਸਕਦਾ ਹੈ, ਕੁਛ ਵੀ ਹੋ ਸਕਦਾ ਹੈ, ਆਟਾ ਬਣ ਸਕਦਾ ਹੈ। ਸੋ ਇਹ ਨਿੱਕਾ ਪੌਦਾ ਪੁੱਟਿਆ ਜਾ ਸਕਦਾ ਹੈ, ਸੜ ਸਕਦਾ ਹੈ, ਗਲ ਸਕਦਾ ਹੈ। ਫਲ, ਇਹ ਮਨ ਟਿਕ ਜਾਣਾ ਫਲ ਹੈ। ਸੋ ਫਲ ਕਹਿੰਦਾ ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਗਿਰਦਾ ਹੈ। ਸਾਡੇ ਜਿੰਨੀ ਉਮਰ ਵੱਧਦੀ ਹੈ, ਅਸੀਂ ਕਾਮ, ਕ੍ਰੋਧ, ਮੋਹ, ਹੰਕਾਰ 'ਚ ਫਸਦੇ ਹਾਂ। ਕਮਲ ਦੇ ਫੁੱਲ ਵਾਂਗੂ ਨਿਰਲੇਪ ਰਹਿਣਾ ਪਏਗਾ। ਸੋ ਇਹ ਰਸਤਾ ਬਦਲਣਾ ਪਏਗਾ, ਫਿਰ ਤੂੰ ਚੜ੍ਹਦੀ ਕਲਾ 'ਚ ਰਹੇਗਾ ਜੀ। ਮੇਰ ਤੇਰ ਛੱਡ ਕੇ ਮੇਰਾ ਪੁੱਤਰ, ਮੇਰੀ ਧੀ, ਫਿਰ ਵੈਰ ਵਿਰੋਧ ਖਤਮ ਹੋਏਗਾ, ਮਨ ਤੇ ਕਾਬੂ ਕਰਨਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।